ਲਓ ਵੀ ਦੋਸਤੋ, ਅੱਜ ਬਾਰਾਂ ਅਕਤੂਬਰ ਤੇ ਸੰਨ ਦੋ ਹਜ਼ਾਰ ਪੱਚੀ ਤੇ ਦਿਨ ਸ਼ਨੀਵਾਰ, ਤੇ ਅੱਜ ਥੋੜ੍ਹੀ ਇਹਦੀ ਸੈਟਿੰਗਾਂ ਚੈੱਕ ਕਰ ਲਈਏ ਔਨ ਰੋਡ, ਜੋ ਟਰੈਫਿਕ ਵਗੈਰਾ ਲਾਗੋਂ ਦੀ ਪਾਸ ਹੁੰਦੀ ਆ ਤੇ ਜ਼ਿਆਦਾ ਰੌਲਾ ਰੱਪਾ ਤੇ ਨੋਇਸ ਵਗੈਰਾ ਤਾਂ ਨਹੀਂ ਵਿੱਚ ਇਹਦੇ ਆਉਂਦਾ ਵੀਡੀਓ ਦੇ, ਕਿਉਂਕਿ ਜਦੋਂ ਲੰਮੀ ਟਰੈਵਲ ਕਰਨੀ ਹੈ, ਯਾਤਰਾ ਕਰਨੀ ਹੈ ਸਾਈਕਲ 'ਤੇ, ਤੇ ਬੜੀ ਸੰਭਾਵਨਾ ਆ ਕਿ ਗੱਡੀਆਂ ਦਾ ਰੌਲਾ ਰੱਪਾ ਵਿੱਚ ਆਵੇ ਤੇ ਨੋਇਸ ਲੈਵਲ ਰਿਡਿਊਸ ਕਰਨ ਦੀ ਕੋਸ਼ਿਸ਼ ਕਰਾਂਗੇ, ਘੱਟ ਕਰਨ ਦੀ, ਜੇ ਕੋਈ ਸੈਟਿੰਗ ਇਹਦੇ 'ਚ ਮਿਲ ਗਈ ਤੇ। ਬਾਕੀ ਥੋੜ੍ਹੀ ਬਹੁਤੀ ਜਿਹੜੀ ਹੈ ਉਹ ਤੇ ਹੁਣ ਵੇਖੋ ਜੀ ਆਉਣੀ ਹੀ ਹੈ, ਕਿਉਂਕਿ ਲਾਗੋਂ ਦੀ ਜਦੋਂ ਕੋਈ ਗੱਡੀ ਵਗੈਰਾ ਪਾਸ ਹੋਏਗੀ ਤੇ ਇੰਜਣ ਦੀ ਆਵਾਜ਼ ਤੇ ਹੁੰਦੀ ਹੈ, ਫਿਰ ਉਹਨੂੰ ਘੱਟ ਕੀਤਾ ਜਾ ਸਕਦਾ, ਖਤਮ ਨਹੀਂ। ਸੋ ਦਿਨ ਆਪਣੇ ਕੋਲ ਥੋੜ੍ਹੇ ਇੱਕਾ ਦੁੱਕਾ ਹੀ ਆ ਤੇ ਸਾਰੇ ਕੰਮ ਆਪਾਂ ਜਿਹੜੇ ਆ ਨਿਬੇੜਨੇ ਆ। ਅੱਜ ਪਹਿਲਾ ਅਟੈਂਪਟ ਸਵੇਰੇ ਸੀਗਾ ਪੰਜ ਕੁ ਵਜੇ ਤੋਂ, ਤੇ ਦੂਜਾ ਅਟੈਂਪਟ ਜਿਹੜਾ ਹੈਗਾ ਨੌ ਵਜੇ ਫਿਰ ਕਰਦੇ ਹਾਂ ਆਪਾਂ ਪੰਦਰਾਂ ਮਿੰਟ ਦਾ। ਇਹ ਨੌ ਵਜੇ ਦੇ ਟਾਈਮ 'ਚ ਤੇ ਦਿਨ ਦੇ ਸਮੇਂ ਵੀਡੀਓਗ੍ਰਾਫੀ ਜਿਹੜੀ ਹੈ ਉਹਦਾ ਕੀ ਲੈਵਲ ਹੈਗਾ, ਕੋਈ ਸਪੈਸ਼ਲ ਸੈਟਿੰਗ ਦੀ ਲੋੜ ਤਾਂ ਨਹੀਂ ਹੈਗੀ, ਕਿਉਂਕਿ ਸਵੇਰ ਦੇ ਟਾਈਮ ਮੋਸਟਲੀ ਆਪਾਂ ਵੀਡੀਓ ਜਿਹੜੀਆਂ ਛੇ ਤੋਂ ਸੱਤ ਦੇ ਵਿੱਚ ਸ਼ੂਟ ਹੋਈਆਂ ਜਾਂਦੀਆਂ ਹੋਈਆਂ ਹੈਗੀਆਂ। ਇਹ ਜਿਹੜੀ ਨੌ ਵਜੇ ਮਾਰਨਿੰਗ ਦੀ ਜਿਹੜੀ ਪਹਿਲੀ ਵੀਡੀਓ ਹੈ, ਤੇ ਆਪਾਂ ਇਹਦੀ ਜਿਹੜੀ ਅੱਜ ਫੇਰ ਵੀਡੀਓ ਕੁਆਲਿਟੀ ਜਿਹੜੀ ਆ ਚੈੱਕ ਕਰਨੀ ਤੇ ਫਿਰ ਇੱਕ ਅੱਧੀ ਸ਼ਾਇਦ ਹੋਰ ਇਸ ਤੋਂ ਬਾਅਦ ਜਿਹੜੀ ਵੀਡੀਓ ਹੈ ਫਾਈਨਲ ਟਰਾਇਲ ਦੀ, ਉਹ ਜਿਹੜੀ ਆ ਆਵੇ, ਨਹੀਂ ਤੇ ਫਿਰ ਉਸ ਤੋਂ ਬਾਅਦ ਰੈਗੂਲਰ ਜਿਹੜੇ ਵਲੌਗ ਆ ਲੰਮਿਆਂ ਰੂਟਾਂ ਦੇ, ਇਹ ਦੇਖਣ ਨੂੰ ਮਿਲਣਗੇ ਤੇ ਨਾਲੇ ਹੋਣਗੀਆਂ ਗੱਲਾਂ ਬਾਤਾਂ ਤੇ ਅਲੱਗ-ਅਲੱਗ ਤਰ੍ਹਾਂ ਦੇ ਲੋਕ, ਅਲੱਗ-ਅਲੱਗ ਤਰ੍ਹਾਂ ਦੀ ਧਰਤੀ ਦੇ ਮਿਲਾਂਗੇ ਅਸੀਂ। ਸਮਾਨ ਵਗੈਰਾ ਤਕਰੀਬਨ ਜਿਹੜਾ ਹੈ ਮੇਰਾ ਹੋ ਗਿਆ ਹੈ ਰੈਡੀ। ਡਾਂਗ ਜਿਹਾ ਪਾਰ ਹੋ ਜਾਣਾ, ਫੇਰ ਕਰਦੇ ਹਾਂ ਗੱਲ। ਖਿੱਚਦੇ ਖਿੱਚਦੇ ਚੱਲ ਵੀ, ਕਿਉਂਕਿ ਅੱਜ ਤੋਂ ਬਾਅਦ ਲੰਮੀ ਛੁੱਟੀ ਦੀ ਸ਼ੁਰੂਆਤ ਹੋ ਜਾਣੀ ਹੈ। ਹੁਣ ਮੁੜ ਕੇ ਆਪਾਂ ਆਪਣਾ ਕਰਨਾ ਹੈ ਕੰਮ ਰਿਲੈਕਸ ਹੋ ਕੇ, ਠੀਕ ਹੈ।
ਤੇ ਦੇਖਦੇ ਹਾਂ ਦੁਨੀਆ ਰਾਜਸਥਾਨ ਦੇ ਇਲਾਕਾ, ਕੋਸ਼ਿਸ਼ ਕਰਾਂਗੇ ਉੱਧਰ ਸਾਰਾ ਦਿਖਾਈਏ, ਇੰਟੀਰੀਅਰ ਵੀ ਜਿੱਥੇ ਤੱਕ ਐਕਸੈਸ ਹੋਈ, ਆਪਣੀ ਪਹੁੰਚ ਹੋਈ, ਲੋਕਲ ਏਰੀਏ 'ਚ ਗੱਲ ਕਰਕੇ ਤੇ ਉਹਨਾਂ ਦੇ ਮੋਹਤਬਰ ਬੰਦੇ ਦੇ ਨਾਲ ਜਾਂ ਫਿਰ ਪਿੰਡਾਂ ਦਾ ਜਿਹੜਾ ਹੈ ਰਹਿਣ ਸਹਿਣ ਜਿਹੜਾ ਹੈ ਉਹ ਮੈਂ ਦੇਖਾਂ ਤੇ ਨਾਲੇ ਦਿਖਾਵਾਂ। ਇਹ ਮੇਰੀ ਦਿਲੀ ਇੱਛਾ ਹੈ, ਕਿਉਂਕਿ ਇੱਕ ਵਾਰ ਮੈਂ ਆਪਣੇ ਪਰਿਵਾਰ ਦੇ ਨਾਲ ਕਸ਼ਮੀਰ ਗਿਆ ਸੀਗਾ। ਕਸ਼ਮੀਰ ਦੇ ਵਿੱਚ ਅਸੀਂ ਜਾਣਾ ਸੀ ਸ਼੍ਰੀਨਗਰ ਤੋਂ ਉੱਧਰ ਨੂੰ ਚੰਦਨਵਾੜੀ ਵਾਲੇ ਪਾਸੇ ਨੂੰ, ਪਹਿਲਗਾਮ ਵਾਲੇ ਪਾਸੇ ਨੂੰ। ਅਤੇ ਰਸਤੇ 'ਚ ਜਾਂਦਿਆਂ ਮੈਂ ਡਰਾਈਵ ਕਰਦਾ ਪਿਆ ਸੀ, ਰਾਹ ਭੁੱਲ ਗਏ ਆਪਾਂ ਇੱਕ, ਕਿੱਧਰ ਨੂੰ ਜਾਣਾ ਸੀ ਉੱਥੋਂ। ਜੀ ਪੀ ਐਸ ਵਗੈਰਾ ਦੀ ਇੰਨੀ ਕ੍ਰੈਡੀਬਿਲਟੀ ਉਦੋਂ ਹੈ ਨਹੀਂ ਸੀ ਹੈਗੀ, ਇੰਨਾ ਜ਼ਿਆਦਾ ਪ੍ਰਚਲਿਤ ਨਹੀਂ ਸੀ। ਉਹ ਨਾ ਉੱਥੋਂ ਸਾਨੂੰ ਨਾ ਇੱਕ ਪਿੰਡ ਦੇ ਪਾਸ ਵਿੱਚੋਂ ਦੀ ਲੰਘਣ ਦਾ ਮੌਕਾ ਮਿਲਿਆ। ਉਹ ਪਿੰਡ ਜਿਹੜਾ ਸੀ ਇੱਦਾਂ ਹੀ ਦੇਖ ਕੇ ਉਹਨੂੰ ਮੈਨੂੰ ਆਪਣਾ ਬਚਪਨ ਯਾਦ ਆ ਗਿਆ। ਉਹ ਲੋਕ ਉਸ ਤਰ੍ਹਾਂ ਹੀ ਰਹਿੰਦੇ ਸਹਿੰਦੇ ਸੀਗੇ ਜਿੱਦਾਂ ਅਸੀਂ ਅੱਜ ਤੋਂ ਪਹਿਲੇ ਉਹ ਪੰਤਾਲੀ ਪੰਜਾਹ ਸਾਲ ਰਹਿੰਦੇ ਸੀ। ਅਤੇ ਡੰਗਰ ਵਗੈਰਾ ਵੀ ਉੱਦਾਂ ਰੱਖੇ ਹੋਏ ਸੀ, ਜਨ ਜੀਵਨ ਉੱਦਾਂ ਹੀ ਚੱਲਦਾ ਸੀ, ਉੱਦਾਂ ਹੀ ਬੈਠੇ ਹਵੇਲੀਆਂ। ਅਤੇ ਧਰਤੀ ਪਲੇਨ ਸੀ ਉੱਪਰੋਂ ਪੰਜਾਬ ਵਰਗੀ ਸੀ, ਉੱਥੇ ਬਿਲਕੁਲ ਮੈਦਾਨ ਜ਼ਮੀਨ ਸੀ, ਉੱਤੇ ਕੁਛ ਨਹੀਂ ਹੈਗਾ ਸੀ। ਉੱਥੇ ਜਾ ਕੇ ਪਲੇਨ ਸੀ ਉਹ ਏਰੀਆ ਜਿੱਥੇ ਦੀ ਗੱਲ ਕਰਦਾ। ਆਲਮੋਸਟ ਰਹਿਣ ਸਹਿਣ ਜਿਹੜਾ ਹੈ ਅਤੇ ਇੱਦਾਂ ਦਾ ਲੱਗਾ ਮੈਨੂੰ ਆਪਣੇ ਵਰਗਾ। ਪਿੱਛੇ ਸੀ ਖੈਰ, ਬਟ ਇੱਛਾ ਜਿਹੀ ਮਨ 'ਚ ਜਾਗੀ, ਪਰ ਉਦੋਂ ਇੰਨੀਆਂ ਬੱਚੇ ਛੋਟੇ ਸੀ ਨਾਲ ਔਰ ਉਹਨਾਂ ਨੂੰ ਉਸ ਟਾਈਮ 'ਚ ਇੰਨਾ ਮੋਬਾਈਲ ਦਾ ਵੀਡੀਓਗ੍ਰਾਫੀ ਦਾ ਵੀ ਚੱਲਣ ਨਹੀਂ ਸੀ ਹੈਗਾ। ਮਨ ਕਰਦਾ ਸੀ ਕਿ ਉਹਨਾਂ ਨੂੰ ਫਿਲਮਾਇਆ ਜਾਏ ਤੇ ਹੋਰ ਉਤਰ ਕੇ ਵੀ ਦੇਖਿਆ ਜਾਵੇ, ਪਰ ਨਹੀਂ ਸੀ। ਉਦੋਂ ਛੁੱਟੀਆਂ ਦਾ ਵੀ ਇਸ਼ੂ ਹੁੰਦਾ ਸੀ, ਵਾਪਸ ਵੀ ਜਾਣਾ, ਤੇ ਚਾਂਸ ਨਹੀਂ ਬਣਿਆ ਉਦੋਂ। ਇੱਛਾ ਉਦੋਂ ਮਨ 'ਚ ਜਾਗੀ ਸੀ ਅਲੱਗ-ਅਲੱਗ ਲੋਕਾਂ ਨੂੰ ਨਜ਼ਦੀਕ ਤੋਂ, ਪਿੰਡਾਂ ਨੂੰ ਅੰਦਰ ਤੋਂ ਜਾ ਦੇਖਣ ਦੀ। ਤੇ ਦੇਖੋ, ਜਿਹੜੀ ਚੀਜ਼ ਬੰਦੇ ਨੇ ਕਈ ਸਾਲ ਪਹਿਲੇ ਦੇਖੀ ਹੋਈ, ਉਹਨੂੰ ਦੁਬਾਰਾ ਦੇਖਣ ਦਾ ਮੌਕਾ ਮਿਲ ਜੇ ਤਾਂ ਇੰਟਰਸਟ ਜਿਹਾ ਬਣਦਾ। ਸੋ ਹੁਣ ਸਮਾਂ ਦਿੱਤਾ ਪਰਮਾਤਮਾ ਨੇ, ਕੋਸ਼ਿਸ਼ ਕਰਾਂਗੇ ਜਾਣਨ ਦੀ। ਇੱਕ ਵਾਰ ਅੱਗੇ ਵੀ ਸਹਾਰਨਪੁਰ ਦਾ ਏਰੀਏ ਦੇ ਵਿੱਚੋਂ ਦੀ ਲੰਘਣ ਦਾ ਮੌਕਾ ਮਿਲਿਆ ਸੀ, ਗੱਡੀ ਲੈ ਕੇ ਕਿਤੇ ਜਾ ਰਹੇ ਸੀ। ਸਹਾਰਨਪੁਰ ਦਾ ਪਿੰਡਾਂ ਦਾ ਰੂਰਲ ਏਰੀਆ ਜਿਹੜਾ ਸੀ, ਇਹ ਜਗਾਧਰੀ ਤੋਂ ਲੈ ਕੇ ਤੇ ਇੱਧਰ ਨੂੰ ਇਹ ਪੌਂਟਾ ਸਾਹਿਬ ਵਾਲੇ ਪਾਸੇ ਨੂੰ ਜਾਣਾ ਸੀ, ਤੇ ਇੱਧਰੋਂ ਦੀ ਪੈ ਗਏ ਸੀ ਉਹ ਅੰਬਾਲੇ ਤੋਂ ਪਏ ਸੀਗੇ ਉਹ ਟਾਈਮ ਤੇ ਮੇਰੇ ਹਿਸਾਬ ਨਾਲ। ਉਹ ਵੀ ਮੈਨੂੰ ਜਿਹੜਾ ਜਨ ਜੀਵਨ ਸੀ, ਬਹੁਤ ਪੁਰਾਣੀਆਂ ਬਚਪਨ ਦੀਆਂ ਯਾਦਾਂ ਜਿਹੜਾ ਦਵਾਉਂਦਾ ਸੀ। ਬੈਲ ਵਗੈਰਾ ਰੱਖੇ ਹੋਏ ਸੀ, ਬਹੁਤ ਹੁੰਦੇ ਸੀ ਉਹਨਾਂ ਕੋਲ ਬਹੁਤ ਸਾਰੇ ਹੁੰਦੇ ਸੀ। ਸਾਡੇ ਤਾਂ ਇੱਧਰ ਖਤਮ ਹੋ ਚੁੱਕੇ ਸੀ ਉਦੋਂ, ਤੇ ਉੱਧਰ ਉਦੋਂ ਵੀ ਹੈਗੇ ਸੀ ਬਲਦ ਵਗੈਰਾ, ਤੇ ਪਾਪੂਲਰ ਬਹੁਤ ਹੁੰਦਾ ਸੀ ਇਹ। ਜਾਮ ਬੜਾ ਲੱਗਦਾ ਹੁੰਦਾ ਸੀ ਜਗਾਧਰੀ ਦੇ ਵਿੱਚ, ਉੱਥੇ ਮਿੱਲਾਂ ਮੁੱਲਾਂ ਵੀ ਹੈਗੀਆਂ। ਤੇ ਉਦੋਂ ਵੀ ਮਨ 'ਚ ਹੋਈ ਵੀ ਇਹਨਾਂ ਨੂੰ ਹੋਰ ਨਜ਼ਦੀਕ ਤੋਂ ਦੇਖਿਆ ਜਾਏ। ਸੋ ਇੱਦਾਂ ਇੱਦਾਂ ਕੋਈ ਨਾ ਕੋਈ ਜ਼ਿੰਦਗੀ ਦਾ ਹਰ ਇਨਸਾਨ ਦੇ ਇੰਸੀਡੈਂਟ ਹੁੰਦੇ ਜਿਹੜੇ ਬੰਦੇ ਨੂੰ ਇੰਸਪਾਇਰ ਕਰਦੇ ਆ, ਬੰਦੇ ਨੂੰ ਮਜਬੂਰ ਕਰਦੇ ਆ ਕਿ ਦੇਖਿਆ ਜਾਏ ਜਾ ਕੇ, ਅੰਦਰ ਜਾ ਕੇ ਨਜ਼ਦੀਕ ਤੋਂ। ਉਹ ਸਮਾਂ ਆ ਗਿਆ ਹੁਣ, ਜ਼ਰੂਰ ਦੇਖਾਂਗੇ। ਤੇ ਹੁਣ ਆਪਾਂ ਪਹੁੰਚ ਗਏ ਹਾਂ ਆਪਣੇ ਅੱਡੇ ਤੇ, ਤੇ ਵੀਡੀਓਗ੍ਰਾਫੀ ਇੱਥੇ ਕਰ ਦੇਣੀ ਆਪਾਂ ਬੰਦ, ਤੇ ਅਪਲੋਡ ਕਰਕੇ ਫਿਰ ਦਿਓ ਰਿਪੋਰਟ ਕਿੱਦਾਂ ਦੀ ਆ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।